ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਿੱਖਾਂ ਦਾ ਇਤਿਹਾਸ ਮਾਣ ਮੱਤਾ ਰਿਹਾ ਵਾ। ਸਿੱਖਾਂ ਨੇ ਜਦੋਂ ਵੀ ਅਰਦਾਸ ਕੀਤੀ ਆ, ਚੜ੍ਹਦੀ ਕਲਾ ਦੀ ਕੀਤੀ ਆ, ਸਰਬੱਤ ਦੇ ਭਲੇ ਦੀ ਕੀਤੀ ਆ। ਸਿੱਖਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਰੇ ਪੁੱਤ ਵਾਰੇ ਤੇ ਉਸ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਕੇ ਇਹ ਆਖਿਆ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਜਦੋਂ ਚਾਰੇ ਪੁੱਤ ਕੁਰਬਾਨ ਕੀਤੇ, ਚਾਰੇ ਪੁੱਤ ਕੁਰਬਾਨ ਕਰਨ ਤੋਂ ਬਾਅਦ ਇਹ ਗੱਲ ਆਖੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਪਰ ਅੱਜ ਸਾਡੇ ਸਿੱਖ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਆਪਣਾ ਰੂਪ ਦੱਸਿਆ, ਆਪਣਾ ਦੱਸਿਆ ਕਿ ਮੇਰਾ ਖਾਸ ਰੂਪ ਆ ਖਾਲਸਾ ਤੇ ਮੈਂ ਖਾਲਸੇ ਦੇ ਵਿੱਚ ਹੀ ਨਿਵਾਸ ਕਰੂੰਗਾ, ਇਹ ਸਾਡਾ ਖਾਲਸਾ ਅੱਜ ਕਿਹੜੀਆਂ ਪੈੜਾਂ ਦੇ ਉੱਤੇ ਤੁਰ ਪਿਆ? ਅੱਜ ਜਿਹੜੀ ਵਿਪਰਾਂ ਦੇ ਖਿਲਾਫ ਸਾਡੀ ਲੜਾਈ ਲੱਗੀ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸਤਿਗੁਰੂ ਰਵਿਦਾਸ ਮਹਾਰਾਜ ਤੋਂ ਲੈ ਕੇ ਜਿਹੜੀ ਅੱਜ ਤੱਕ ਵਿਪਰਾਂ ਦੇ ਖਿਲਾਫ ਲੜਾਈ ਸਾਡੇ ਪੁਰਖਿਆਂ ਲੜੀ, ਸਾਡੀ ਬੜੀ ਨਮੋਸ਼ੀ ਦੀ ਗੱਲ ਇਹ ਹੈ ਕਿ ਅੱਜ ਸਾਡਾ ਖਾਲਸਾ ਉਹ ਝੋਲੀ ਚੁੱਕ ਵਿਪਰਾਂ ਦੀ ਗੋਦੀ 'ਚ ਜਾ ਕੇ ਬਹਿ ਗਿਆ। ਇਹ ਗੱਲ ਮੈਂ ਕਿਉਂ ਕਰ ਰਿਹਾ ਵਾਂ? ਮੇਰੇ ਨਾਲ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ। ਇਹ ਵੀਡੀਓ ਪਹਿਲਾਂ ਮੈਂ ਕੁਝ ਚੰਦ ਮਿੰਟਾਂ ਦੇ ਲਈ ਤੁਹਾਨੂੰ ਚਲਾ ਦੇਣੀ ਚਾਹੁੰਦਾ ਵਾਂ, ਬਾਕੀ ਗੱਲਬਾਤ ਆਪਾਂ ਫੇਰ ਕਰਦੇ ਹਾਂ।
ਆਈਆਂ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ ਸਤਿਗੁਰ ਪਾਤਸ਼ਾਹ ਕਿਰਪਾ ਕਰੋ। ਇਸ ਵਕਤ ਗੁੱਡੀ ਫੂਕਣ ਦੀ ਆਗਿਆ ਬਖਸ਼ਿਸ਼ ਕਰੋ ਸਤਿਗੁਰੂ ਜੀ। ਇਸ ਸੰਬੰਧ ਵਿੱਚ ਨਗਰ ਨਿਵਾਸੀਆਂ ਵੱਲੋਂ ਆਪ ਜੀ ਦੇ ਹਜ਼ੂਰ ਮਿੱਠਾ ਪ੍ਰਸ਼ਾਦ ਹਾਜ਼ਰ ਹੈ। ਸਤਿਗੁਰੂ ਜੀ, ਗੁਲਗੁਲਿਆਂ ਦਾ ਮਿੱਠਾ ਪ੍ਰਸ਼ਾਦ ਸੰਗਤ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ। ਜੋ ਵੀ ਛਕੇ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਕਿਰਪਾ ਕਰੋ ਜੀ, ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੈ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਮੈਨੂੰ ਤੁਸੀਂ ਇਹ ਗੱਲ ਦਾ ਜਵਾਬ ਦਿਓ ਕਿ ਖਾਲਸਾ ਹੁਣ ਐਡਾ ਅਸਮਰੱਥ ਹੋ ਗਿਆ ਕਿ ਖਾਲਸਾ ਹੁਣ ਬਾਕੀ ਪਖੰਡਾਵਾਦਾਂ ਵਾਂਗੂ, ਜਿਵੇਂ ਹੋਰ ਅਸੀਂ ਕਹਿੰਦੇ ਆ ਵੀ ਫਲਾਨੇ ਬੰਦੇ ਜੀ ਹੱਥ ਲਾ ਕੇ ਕੈਂਸਰ ਲੋਟ ਕਰ ਦਿੰਦੇ ਆ, ਫਲਾਨੇ ਬੰਦੇ ਕਹਿੰਦੇ, ਘੱਟ ਤਾਂ ਅਸੀਂ ਵੀ ਹੈ ਨਹੀਂਗੇ। ਅੱਜ ਖਾਲਸਾ ਇੱਥੇ ਤੱਕ ਆ ਗਿਆ ਕਿ ਅਸੀਂ ਗੁੱਡੀ ਫੂਕਣ ਦੀਆਂ ਆਗਿਆਵਾਂ ਲੈ ਰਹੇ ਹਾਂ ਵੀ ਗੁਰੂ ਸਾਹਿਬ ਸਾਨੂੰ ਗੁੱਡੀ ਫੂਕਣ ਦੀ ਆਗਿਆ ਦਿਓ। ਕਹਿਣ ਦਾ ਭਾਵ ਕਿ ਅਸੀਂ ਉਹ ਚੀਜ਼ ਨੂੰ ਆਪਦੇ ਸਿਰ ਤੇ ਬਿਠਾ ਲਿਆ ਪਖੰਡ ਨੂੰ, ਕਿ ਵਾਕਈ ਇਹ ਚੀਜ਼ ਐ ਹੁੰਦੀ ਆ, ਗੁੱਡੀ ਫੂਕਣ ਨਾਲ ਮੀਂਹ ਪੈ ਸਕਦਾ। ਯਾਰ ਠੀਕ ਆ, ਕਿਸੇ ਦੀ ਭਾਵਨਾ ਹੋਊਗੀ, ਕਿਸੇ ਦੀ ਸ਼ਰਧਾ ਹੋਊਗੀ, ਗੁੱਡੀ ਫੂਕਣ ਨਾਲ ਮੀਂਹ ਪਊਗਾ, ਪਰ ਸਿੱਖਾਂ ਦੀ ਇਹ ਮਰਿਆਦਾ ਨਹੀਂ, ਸਿੱਖਾਂ ਦੀ ਇਹ ਸੋਚ ਨਹੀਂ ਵੀ ਅਸੀਂ ਗੁੱਡੀਆਂ ਫੂਕਦੇ ਫਿਰੀਏ, ਅਸੀਂ ਉਹਨਾਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਬਿਠਾ ਕੇ ਅਸੀਂ ਗੁਰੂ ਪਾਤਸ਼ਾਹ ਅੱਗੇ ਅਰਜ਼ੋਈ ਕਰੀਏ, ਗੁਰੂ ਪਾਤਸ਼ਾਹ ਸਾਨੂੰ ਗੁੱਡੀ ਫੂਕਣ ਦੀ ਆਗਿਆ ਦਿਓ। ਯਾਰ ਮੈਂ ਤਾਂ ਕਹਿੰਦਾ ਮੈਂ ਹੈਰਾਨ ਹੋ ਗਿਆ ਤੁਹਾਡੇ ਤੇ, ਤੁਹਾਡੀ ਸੋਚ ਤੇ। ਜਦੋਂ ਹੋਰ ਲੋਕ ਇਹ ਦੇਖਣਗੇ ਕਿ ਯਾਰ ਇਹ ਸਿੱਖ ਹੁਣ ਆ ਵੀ ਕੁਛ ਕਰਨ ਲੱਗ ਗਏ, ਸਿੱਖ ਹੁਣ ਗੁੱਡੀਆਂ ਵੀ ਫੂਕਣ ਲੱਗ ਗਏ।
ਅਸੀਂ ਯਾਰ ਕਿੱਥੇ ਤਾਂ ਅਸੀਂ ਤਾਂ ਚਾਰੇ ਪੁੱਤ ਵਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਰੂਪ ਦੀ ਖਾਤਰ, ਸਾਨੂੰ ਜਿਉਂਦੇ ਰੱਖਣ ਦੇ ਲਈ, ਸਾਡੇ ਸਿਰ ਤੇ ਦਸਤਾਰਾਂ ਲਿਆਉਣ ਦੇ ਲਈ ਚਾਰੇ ਪੁੱਤ ਕੁਰਬਾਨ ਕਰਤੇ। ਕੀ ਇਹ ਚਾਰੇ ਪੁੱਤ ਇਸ ਗੱਲ ਲਈ ਕੁਰਬਾਨ ਕੀਤੇ ਕਿ ਤੁਸੀਂ ਉਹਨਾਂ ਦੀਆਂ ਸ਼ਹਾਦਤਾਂ ਤੋਂ ਬਾਅਦ ਗੁੱਡੀਆਂ ਫੂਕਦੇ ਫਿਰੋ ਪਿੰਡ ਵਾਲਿਆਂ ਨਾਲ ਰਲ ਕੇ? ਜਾਂ ਤੁਸੀਂ ਆਹ ਕੁਛ ਜੋ ਵਿਪਰ ਕਰਦਾ ਸੀਗਾ, ਜੋ ਵਿਪਰ ਦੇ ਨਾਲ ਸਾਡੀ ਮੁੱਢ ਤੋਂ ਡਾਂਗ ਖੜਕਦੀ ਰਹੀ, ਅੱਜ ਤੁਸੀਂ ਵਿਪਰਾਂ ਦੀ ਗੋਦੀ 'ਚ ਜਾ ਕੇ ਬੈਠੇ ਹੋ। ਇਹ ਪਾਠੀ ਸਿੰਘ ਪਤਾ ਨਹੀਂ ਕਿੱਥੇ ਦਾ ਕਿੱਥੇ ਦਾ ਨਹੀਂ। ਠੀਕ ਆ, ਅਸੀਂ ਸਤਿਕਾਰ ਤੁਹਾਡੇ ਇਸ ਗੱਲੋਂ ਕਰਦੇ ਹਾਂ ਕਿ ਤੁਸੀਂ ਬਾਬਾ ਬੁੱਢਾ ਜੀ ਦੀ ਉਪਾਧੀ ਤੇ ਬੈਠੇ ਹੋ। ਅਸੀਂ ਤਾਂ ਤੁਹਾਡੇ ਪੈਰਾਂ ਦੀ ਨਹੁੰ ਵਰਗੇ ਨਹੀਂ, ਮੈਂ ਗ੍ਰੰਥੀ ਸਿੰਘ ਨੂੰ ਬੇਨਤੀ ਕਰਦਾ, ਪਰ ਅੱਜ ਅਸੀਂ ਕਿਹੜੀਆਂ ਪੈੜਾਂ ਤੇ ਤੁਰ ਪਏ ਆ। ਅੱਜ ਸਾਨੂੰ ਨਮੋਸ਼ੀ ਇਸ ਗੱਲ ਦੀ ਆ, ਸਾਨੂੰ ਆਪਣੇ ਆਪ ਨੂੰ ਦੇਖ ਕੇ ਸ਼ਰਮ ਆਉਂਦੀ ਆ ਕਿ ਅਸੀਂ ਮੂਹਰੇ ਕਿਹਨਾਂ ਨੂੰ ਲਾਇਆ ਹੋਇਆ ਵਾ। ਇਹ ਲੋਕ ਜਿਹੜੇ ਗੁਲਗੁਲੇ ਉੱਥੇ ਬਣੇ ਹੋਏ ਆ, ਗੁਲਗੁਲਿਆਂ ਨੂੰ ਕਹਿੰਦੇ ਆ ਜੀ ਆਹ ਗੁਲਗੁਲਿਆਂ ਦਾ ਪ੍ਰਸ਼ਾਦ ਆ, ਇਹਨਾਂ ਨੂੰ ਭੋਗ ਲਾ ਦਿਓ। ਯਾਰ ਮੈਂ ਤਾਂ ਹੈਰਾਨ ਆ ਤੁਹਾਡੇ ਤੇ। ਨਾ ਕਰਿਓ ਯਾਰ ਤੁਸੀਂ ਘੱਟੋ ਘੱਟ, ਮੈਨੂੰ ਤੁਹਾਡਾ ਨਹੀਂ ਪਤਾ, ਪਰ ਘੱਟੋ ਘੱਟ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਤਾਂ ਬਰਕਰਾਰ ਰਹਿਣ ਦਿਓ ਸਮਾਜ ਦੇ ਵਿੱਚ। ਸਾਡੇ ਗੁਰੂ ਸਾਹਿਬ ਦਾ ਸਤਿਕਾਰ ਤਾਂ ਬਰਕਰਾਰ ਰਹਿਣ ਦਿਓ। ਲੋਕ ਕੀ ਸੋਚਣਗੇ ਯਾਰ ਸਾਡੇ ਬੂਥਿਆਂ ਕੰਨੀ ਦੇਖ ਕੇ ਵੀ ਅੱਜ ਸਿੱਖਾਂ ਦੀਆਂ ਜਿਹੜੀਆਂ ਅਰਦਾਸਾਂ ਕਦੇ ਹੋਈਆਂ ਕਿ ਗੁਰੂ ਸਾਹਿਬ ਅੱਜ ਅਸੀਂ ਜੰਗ ਦੇ ਮੈਦਾਨ 'ਚ ਚੱਲੇ ਆ, ਸਾਡਾ ਇਹ ਨਹੀਂ ਪਤਾ ਸੀ ਕਦੋਂ ਆਉਣਾ ਕਦੋਂ ਨਹੀਂ ਆਉਣਾ। ਜਦੋਂ ਇਹ ਅਰਦਾਸਾਂ ਹੋਈਆਂ ਕਿ ਮੂਹਰੇ 1.25 ਲੱਖ ਦੀ ਫੌਜ ਖੜੀ ਸੀ ਤੇ ਆਪ ਅਸੀਂ 40 ਜਿਹੜੇ ਸਿੰਘ ਉਹ ਇਹਨਾਂ ਦੇ ਮੂਹਰੇ ਲੜੇ ਕਿ ਗੁਰੂ ਸਾਹਿਬ ਆਗਿਆ ਦਿਓ, ਅਸੀਂ ਅੱਜ ਯੁੱਧ ਦੇ ਮੈਦਾਨ 'ਚ ਚੱਲੇ ਆ। ਅਰਦਾਸਾਂ ਹੋਈਆਂ ਉਦੋਂ ਜਦੋਂ 1984 ਦੇ ਅਟੈਕ ਵੇਲੇ ਜਿਹੜੇ ਸਾਡੇ ਅੰਦਰ ਸਿੰਘ ਸੂਰਮੇ ਬੈਠੇ ਸੀ, ਉਹਨਾਂ ਨੇ ਅਰਦਾਸਾਂ ਕੀਤੀਆਂ। ਪਰ ਅੱਜ ਅਸੀਂ ਸਿੰਘਾਂ ਦੀ ਇਸ ਅਰਦਾਸ ਦਾ, ਸਿੱਖਾਂ ਦੀ ਇਹ ਅਰਦਾਸ ਦਾ ਜਿਹੜੀ ਆ ਉਹ ਜਖਣਾ ਵੱਢਣ ਦੇ ਉੱਤੇ ਲੱਕ ਬੰਨਿਆ ਹੋਇਆ ਵਾ। ਮੈਂ ਇਸ ਬੰਦੇ ਨੂੰ ਬੇਨਤੀ ਕਰਦਾ, ਭਾਈ ਇਹ ਜਿਹੜਾ ਤੇਰਾ ਕਰਮ ਆ, ਇਹ ਨਿੰਦਣਯੋਗ ਆ। ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਲੱਗਦੀ ਕਿ ਤੈਨੂੰ ਇਹ ਕਹਿ ਕਿਹਨੇ ਦਿੱਤਾ ਕਿ ਬਾਬਾ ਜੀ ਆ ਵੀ ਸਾਡੀ ਅਰਦਾਸ ਕਰ ਦਿਓ। ਅਸੀਂ ਤੁਰੇ ਕਿੱਧਰ ਨੂੰ? ਕਦੇ ਤਾਂ ਜਿਹੜੇ ਸਾਧ ਅੰਦਰ ਬੈਠੇ ਉਹਨਾਂ ਦੀਆਂ ਰਿਹਾਈ ਦੀਆਂ ਅਰਦਾਸਾਂ ਗੁਰੂ ਘਰਾਂ 'ਚ ਹੁੰਦੀਆਂ ਨੇ, ਕਦੇ ਕਿਸੇ ਮਜ਼ਦੂਰਾਂ ਦਾ ਬਾਈਕਾਟ ਕਰਨ ਉਹਨਾਂ ਦੇ ਮਤੇ ਗੁਰੂ ਘਰਾਂ ਦੇ ਵਿੱਚ ਪੜ੍ਹੇ ਜਾਂਦੇ ਆ। ਕਿਤੇ ਅੱਜ ਯਾਰ ਅਸੀਂ ਏਡਾ ਗਿਰ ਗਏ ਵੀ ਅੱਜ ਸਾਨੂੰ ਗੁੱਡੀ ਫੂਕਣ ਦੀਆਂ ਆਗਿਆਵਾਂ ਲੈਣੀਆਂ ਚਾਹੀਦੀਆਂ। ਮੈਂ ਬੇਨਤੀ ਕਰਦਾ ਕਿ ਇਸ ਗ੍ਰੰਥੀ ਸਿੰਘ ਨੂੰ ਮੈਂ ਬੇਨਤੀ ਕਰਦਾ, ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਮੈਂ ਬੇਨਤੀ ਕਰਦਾ ਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਬੇਨਤੀ ਕਰਦਾ ਕਿ ਫਟਾਫਟ ਕੋਈ ਐਕਸ਼ਨ ਲਿਓ, ਨਹੀਂ ਤਾਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਜੇ ਉਹ ਐਕਸ਼ਨ ਲੈਣਗੀਆਂ ਫਿਰ ਤੁਸੀਂ ਕਹੋਗੇ ਕਿ ਇਹ ਆਪਦੀਆਂ ਮਨਮਰਜ਼ੀਆਂ ਕਰਦੇ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।